ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਧੰਨ ਧੰਨ ਠਾਕੁਰ ਦਲੀਪ ਸਿੰਘ ਜੀ, ਉਹਨਾਂ ਵੱਲੋਂ ਚਲਾਈ ਗਈ Namdari sanstha ਇਸਤਰੀ ਵਿੰਗ ਦੀ ਅੰਮ੍ਰਿਤਸਰ ਇਕਾਈ ਵੱਲੋਂ ਅਤੇ ਸਾਡੇ ਪ੍ਰਧਾਨ ਬੀਬੀ ਭੁਪਿੰਦਰ ਕੌਰ ਜੀ ਅਤੇ ਸਾਰੀਆਂ ਭੈਣਾਂ, ਸਭ ਨੂੰ 15 ਅਗਸਤ, 15 ਅਗਸਤ ਜਿਹੜਾ ਕਿ ਸਾਡਾ ਸੁਤੰਤਰਤਾ ਦਿਵਸ ਆ, ਉਹਦੀ ਅਤੇ ਭਗਵਾਨ ਕ੍ਰਿਸ਼ਨ ਜੀ, ਜਿਨ੍ਹਾਂ ਨਾਲ ਸੰਬੰਧਿਤ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਜਾਂਦਾ ਆ, ਸਾਰੇ ਬੱਚਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ 15 ਅਗਸਤ ਦੀ। 15 ਅਗਸਤ ਨੂੰ ਸਾਡਾ ਜਿਹੜਾ ਦੇਸ਼ ਆਜ਼ਾਦ ਹੋਇਆ ਸੀ। ਜਿਸ ਤਰ੍ਹਾਂ ਤੁਸੀਂ ਆਰਾਮ ਨਾਲ ਇਸ ਤਰ੍ਹਾਂ ਬੈਠੇ ਜੇ, ਇਸ ਤਰ੍ਹਾਂ ਤੁਸੀਂ ਬਹਿ ਨਹੀਂ ਸਕਦੇ ਸੀ। ਤੁਹਾਨੂੰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਣੀ ਸੀ ਕਿ ਆਪਾਂ ਇੱਕ ਨਿੱਕਾ ਜਿਹਾ ਪ੍ਰੋਗਰਾਮ ਕਰਨਾ। ਤੁਸੀਂ ਸਕੂਲ ਜਾ ਕੇ ਪੜ੍ਹਦੇ ਜੇ, ਤੁਸੀਂ ਸਕੂਲਾਂ 'ਚ ਪੜ੍ਹ ਨਹੀਂ ਸਕਦੇ। ਸੋ ਆਜ਼ਾਦੀ ਦਿਵਾਉਣ ਲਈ, ਜਿਸ ਤਰ੍ਹਾਂ ਕਿ ਤੁਸੀਂ ਇਹ ਬੈਨਰ ਤੇ ਦੇਖ ਰਹੇ ਜੇ, ਸਭ ਤੋਂ ਪਹਿਲਾਂ Namdari sanstha ਸਤਿਗੁਰ ਰਾਮ ਸਿੰਘ ਜੀ, ਉਹਨਾਂ ਦੀ ਤੁਸੀਂ ਦੇਖ ਰਹੇ ਸਿੰਘ 15 ਸਤੰਬਰ 1878 ਈਸਵੀ ਨੂੰ, 71 ਈਸਵੀ ਨੂੰ, ਸੌਰੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਉਸ ਤੋਂ ਬਾਅਦ ਤੁਸੀਂ ਦੇਖੋਗੇ ਬਹੁਤ ਸਰ ਦੇ ਵਿੱਚ ਹੀ ਪੜ੍ਹੇ, ਯਤੀਮਖਾਨਾ ਹੈਗਾ ਬਿਲਕੁਲ ਪੁਤਲੀ ਘਰ, ਉੱਥੋਂ ਪੜ੍ਹ ਕੇ 10ਵੀਂ ਕਰਨ ਤੋਂ ਬਾਅਦ ਇਹ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਭਰਤੀ ਹੋਏ। ਅੰਗਰੇਜ਼ਾਂ ਦੀ ਫੌਜ ਦੇ ਵਿੱਚ ਹਿੰਦੁਸਤਾਨੀਆਂ ਨਾਲ ਵਧੀਆ ਸਲੂਕ ਨਹੀਂ ਕੀਤਾ ਜਾਂਦਾ। ਨੌਕਰੀ ਛੱਡ ਕੇ ਇਹਨਾਂ ਨੇ ਦੇਸ਼ ਲਈ ਆਪਣਾ ਘੋਲ ਸ਼ੁਰੂ ਕੀਤਾ। ਅਤੇ ਤੁਹਾਨੂੰ ਪਤਾ ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਬਾਗ ਹੈ, ਪਤਾ? ਕਿਸੇ ਦਿਨ ਤੁਹਾਨੂੰ ਲੈ ਕੇ ਜਾਵਾਂਗੇ। ਸੋ ਜਲਿਆਂਵਾਲਾ ਬਾਗ ਜਿਹੜਾ ਅੰਗਰੇਜ਼ਾਂ ਨੇ ਗੋਲੀਆਂ ਚਲਾ ਕੇ ਹਜ਼ਾਰਾਂ ਹਿੰਦੁਸਤਾਨੀਆਂ ਨੂੰ ਸ਼ਹੀਦ ਕਰ ਦਿੱਤਾ ਹੈ। ਉਸ ਟਾਈਮ ਤੇ ਸ਼ਹੀਦ ਊਧਮ ਸਿੰਘ ਵੀ ਉੱਥੋਂ ਜਿਹੜੀ ਸੰਗਤ ਸੀ ਉਹਨੂੰ ਜਲ ਪਿਆਉਣ ਦੀ ਸੇਵਾ ਕਰ ਰਿਹਾ ਸੀ। ਜਦੋਂ ਇਹਨਾਂ ਸਾਰਾ ਸਾਕਾ ਵੇਖਿਆ ਤਾਂ ਉਹਨਾਂ ਕਿਹਾ ਕਿ ਮੈਂ ਇਸ ਕਾਂਡ ਦਾ ਬਦਲਾ ਲਵਾਂਗਾ। ਉਸ ਟਾਈਮ ਤੇ ਪੰਜਾਬ ਦਾ ਗਵਰਨਰ ਸਰ ਮਾਈਕਲ ਅਡਵਾਇਰ ਸੀ। ਉਹਨਾਂ ਨੇ 21 ਸਾਲਾਂ ਬਾਅਦ, ਜਲਿਆਂਵਾਲਾ ਬਾਗ ਦੀ ਘਟਨਾ ਹੋਈ ਸੀ 1919 ਦੇ ਵਿੱਚ, 1940 ਦੇ ਵਿੱਚ ਉਹਨਾਂ ਨੇ ਲੰਡਨ ਦੇ ਵਿੱਚ ਸਰ ਮਾਈਕਲ ਅਡਵਾਇਰ ਨੂੰ ਗੋਲੀ ਮਾਰੀ ਸੀ ਤੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ।
ਉਸ ਤੋਂ ਅੱਗੇ ਤੁਸੀਂ ਸੁਖਦੇਵ ਤੇ ਰਾਜਗੁਰੂ ਨੂੰ ਦੇਖ ਰਹੇ ਜੇ, ਜਿਨ੍ਹਾਂ ਕਿ ਸ਼ਹੀਦ ਭਗਤ ਸਿੰਘ ਹੋਣਾਂ ਦੇ ਨਾਲ ਹੀ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਕੱਲ੍ਹ ਹੀ ਆਪਾਂ ਮਨਾ ਕੇ ਹਟੇ ਆਂ ਸ਼ਹੀਦ ਮਦਨ ਲਾਲ ਢੀਂਗਰਾ, ਜਿਹੜੇ ਕਿ 1909 ਦੇ ਵਿੱਚ ਜਿਨ੍ਹਾਂ ਨੂੰ ਲੰਡਨ ਦੇ ਵਿੱਚ ਫਾਂਸੀ ਦਿੱਤੀ ਗਈ, ਜਿੱਥੇ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਦਿੱਤੀ ਗਈ ਆ। ਉਹਨਾਂ ਇੱਕ ਅੰਗਰੇਜ਼ ਅਫਸਰ ਨੂੰ ਮਾਰੀ ਸੀ ਗੋਲੀ, ਜਿਹੜਾ ਕਿ ਭਾਰਤੀਆਂ ਤੇ ਜ਼ੁਲਮ ਕਰਦਾ ਸੀ। ਸੋ ਇੱਕ ਲੰਬਾ ਸੰਘਰਸ਼ ਆ, ਜਿਹਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ, ਬਹੁਤ ਸਾਰੇ ਇਹੋ ਜਿਹੇ ਨੇਤਾ ਜਿਹੜਾ ਕਿ ਆਪਾਂ ਨੂੰ ਤਕਰੀਬਨ ਬੱਚਿਆਂ ਨੂੰ ਨਾਂ ਯਾਦ ਰੱਖਣੇ ਚਾਹੀਦੇ ਆ, ਜਿਨ੍ਹਾਂ ਦੀ ਆਜ਼ਾਦੀ ਦੇ ਵਿੱਚ ਬੜਾ ਅਹਿਮ ਯੋਗਦਾਨ ਸੀ। ਸੋ ਸਾਰੇ ਬੱਚੇ ਅੱਜ ਆਜ਼ਾਦੀ ਦਿਵਸ ਮਨਾਉਣ ਲਈ ਇਕੱਠੇ ਹੋਏ ਆ, ਬੜੀ ਖੁਸ਼ੀ ਦੀ ਗੱਲ ਹੈ। ਬੇਟਾ, ਕੁਛ ਸਿੱਖ ਕੇ ਵੀ ਜਾਣਾ, ਤੁਹਾਨੂੰ ਨਾਂ ਯਾਦ ਹੋਣੇ ਚਾਹੀਦੇ ਜਿਹੜੇ ਮੈਂ ਹੁਣੇ ਲਏ ਆ। ਅਖੀਰ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਹਾਡੇ ਕੋਲ ਨਾਂ ਪੁੱਛਾਂਗੇ ਵੀ ਕਿ ਕਿਹਨਾਂ ਕਿਹਨਾਂ ਦੇ ਨਾਂ ਆ ਔਰ ਆਜ਼ਾਦੀ ਦੇ ਵਿੱਚ ਇਹਨਾਂ ਦਾ ਕੀ ਯੋਗਦਾਨ ਸੀ। 15 ਅਗਸਤ ਨੂੰ ਆਪਾਂ ਆਜ਼ਾਦੀ ਦਿਵਸ ਮਨਾਇਆ ਤੇ 16 ਅਗਸਤ ਨੂੰ ਜਨਮਾਸ਼ਟਮੀ ਦਾ ਪਵਿੱਤਰ ਤਿਉਹਾਰ ਸੀ। ਭਗਵਾਨ ਕ੍ਰਿਸ਼ਨ ਜੀ ਜਿਹੜੇ ਕਿ ਬਹੁਤ ਸਾਰੀਆਂ ਕਲਾਵਾਂ ਉਹਨਾਂ ਦੇ ਵਿੱਚ ਸਨ, ਵੱਡੇ ਹੋਏ। ਇੱਥੋਂ ਤੱਕ ਕਿ ਗੀਤਾ ਦੇ ਵਿੱਚ ਤੁਹਾਨੂੰ ਪਤਾ ਅਰਜਨ ਨੂੰ ਉਪਦੇਸ਼ ਦਿੱਤਾ ਇਹਨਾਂ ਨੂੰ, ਤੂੰ ਕਰਮ ਕੀਏ ਜਾ, ਫਲ ਕੀ ਇੱਛਾ ਮਤ ਰੱਖ। ਜੇਕਰ ਤੁਸੀਂ ਚੰਗਾ ਕੰਮ ਕਰਨ ਦਾ ਜੇ ਕਰੀ ਚੱਲੋ, ਇਹ ਨਹੀਂ ਸੋਚਣਾ ਕਿ ਇਹਦੇ ਬਦਲੇ ਮੈਨੂੰ ਕੀ ਮਿਲੇਗਾ। ਠੀਕ ਹੈ? ਜਦੋਂ ਕਿਸੇ ਦਾ ਭਲਾ ਕਰਨ ਦਾ ਜੇ, ਚੰਗਾ ਕੰਮ ਕਰਨ ਦਾ ਜੇ, ਉਹ ਕਰੋ, ਲੇਕਿਨ ਇਹ ਨਹੀਂ ਸੋਚਣਾ ਕਿ ਇਹਦੇ ਬਦਲੇ ਮੈਨੂੰ ਕੀ ਮਿਲੂਗਾ। ਜੇ ਤੁਹਾਡਾ ਮੰਨ ਲਓ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਜੇ, ਆਪਣੀ ਪੜ੍ਹਾਈ ਇਮਾਨਦਾਰੀ ਨਾਲ ਕਰਨੀ ਆ, ਇਹ ਨਹੀਂ ਸੋਚਣਾ ਕਿ ਮੈਨੂੰ ਨੌਕਰੀ ਮਿਲੂ, ਵੱਡੇ ਹੋ ਕੇ ਨਹੀਂ ਮਿਲੂਗੀ, ਜਾਂ ਇਹਦੇ ਬਦਲੇ ਮੈਂ ਕੋਈ ਕਮਾਈ ਕਰ ਸਕੂੰਗਾ। ਸੋ ਭਗਵਾਨ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਬਹੁਤ ਸਾਰੇ ਉਪਦੇਸ਼ ਜਿਹੜੇ ਆਮ ਜਨਤਾ ਨੂੰ ਦਿੱਤੇ, ਉਹਨਾਂ ਦਾ ਤੁਸੀਂ ਜਨਮਾਸ਼ਟਮੀ, ਉਹਨਾਂ ਦਾ ਜਿਹੜਾ ਦਿਨ ਮਨਾ ਰਹੇ ਜੇ। ਸੋ ਇਹ ਸੰਸਥਾ ਦਾ ਬੜਾ ਤਕੜਾ ਉਪਰਾਲਾ ਹੈ। ਬੇਟਾ, ਕੋਈ ਨਹੀਂ ਕਿਸੇ ਨੂੰ ਦੱਸਦਾ ਅੱਜ ਕੱਲ੍ਹ, ਇੱਥੋਂ ਤੱਕ ਕਿ ਮਾਂ-ਬਾਪ ਵੀ ਬੱਚਿਆਂ ਨੂੰ ਕਹਾਣੀਆਂ ਨਹੀਂ ਸੁਣਾਉਂਦੇ। ਜਦੋਂ ਛੋਟੇ ਹੁੰਦੇ ਸਾਡੇ ਮਾਂ-ਬਾਪ ਸਾਨੂੰ ਦੱਸਦੇ ਹੁੰਦੇ ਸੀ ਕਿ ਅੱਜ ਕਿਹੜਾ ਦਿਨ ਆ ਤੇ ਉਹਦੀ ਕੀ ਮਹੱਤਤਾ ਹੈ। ਲੇਕਿਨ ਅੱਜ ਕੱਲ੍ਹ ਕੀ ਹੈ, ਘਰਾਂ ਦੇ ਵਿੱਚ ਵੀ ਕੋਈ ਕਿਸੇ ਨੂੰ ਨਹੀਂ ਦੱਸਦਾ। ਸੋ ਸੰਸਥਾ ਦਾ ਬੜਾ ਵੱਡਾ ਬੇਟਾ ਉਪਰਾਲਾ ਹੈ ਕਿ ਤੁਹਾਡੇ ਲਈ ਦੇਖੋ ਇੱਥੇ ਉਹਨਾਂ ਨੇ ਪ੍ਰਬੰਧ ਕੀਤਾ ਹੈ। ਮੈਂ ਵੇਖਿਆ ਬਹੁਤ ਸਾਰੇ ਤੁਸੀਂ ਫੰਕਸ਼ਨ ਉਹ ਕਰਾਉਂਦੇ ਨਿੱਕੇ ਨਿੱਕੇ। ਜੇਕਰ ਅੱਜ ਕੁਝ ਬੱਚੇ ਸਟੇਜ ਤੇ ਬੋਲਣ ਲਈ, ਮੇਰੇ ਕੋਲ ਲਿਸਟ ਆਈ ਆ, ਇੱਥੇ ਇੱਕ ਦੋ ਬੱਚੇ ਬੋਲਣਗੇ ਵੀ ਤੇ ਨਾਲ ਉਹਨਾਂ ਨੇ ਕੋਰੀਓਗ੍ਰਾਫੀ ਤਿਆਰ ਕੀਤੀ ਆ। ਕੋਰੀਓਗ੍ਰਾਫੀ ਹੁੰਦਾ ਆ ਕਿਸੇ ਦੇਸ਼ ਭਗਤੀ ਦੇ ਗਾਣੇ ਦੇ ਉੱਤੇ ਡਾਂਸ ਕਰਨਾ ਜਾਂ ਕਿਸੇ ਪੰਜਾਬੀ ਗਾਣੇ ਦੇ, ਹਿੰਦੀ ਗਾਣੇ ਤੇ ਡਾਂਸ ਕਰਨਾ, ਉਹਨੂੰ ਕੋਰੀਓਗ੍ਰਾਫੀ ਕਹਿੰਦੇ ਆ। ਪਿੱਛੇ ਗਾਣਾ ਲਾ ਦੇਣਾ ਮਾਈਕ ਤੇ, ਤੇ ਫਿਰ ਉਹਤੇ ਡਾਂਸ ਕਰਨਾ। ਸਭ ਤੋਂ ਵੱਡੀ ਗੱਲ ਹੁੰਦੀ ਇੱਥੇ ਆਣ ਕੇ ਖਲੋਣਾ। ਵੱਡੇ ਵੱਡੇ ਲੋਕਾਂ ਦੀਆਂ ਲੱਤਾਂ ਕੰਬ ਜਾਂਦੀਆਂ ਇੱਥੇ ਸਟੇਜ ਦੇ ਉੱਤੇ, ਲੇਕਿਨ ਜੇ ਤੁਸੀਂ ਛੋਟੇ ਛੋਟੇ ਬੱਚੇ ਇੱਥੇ ਆਣ ਕੇ ਪਰਫਾਰਮੈਂਸ ਕਰਦੇ ਜੇ, ਕੱਲ੍ਹ ਨੂੰ ਤੁਸੀਂ ਦੇਸ਼ ਦੇ ਨੇਤਾ ਜੇ, ਤੁਸੀਂ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਫੌਜੀ ਜੇ, ਤੁਸੀਂ ਦੇਸ਼ ਨੂੰ ਸੰਭਾਲਣਾ। ਸੋ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਜ਼ਰੂਰਤ ਕਿਉਂ ਆ ਕਿ ਤੁਹਾਨੂੰ ਗਾਈਡੈਂਸ ਮਿਲੇ, ਕੁਛ ਨਾ ਕੁਛ ਸਿੱਖ ਕੇ ਜਾਓ।
ਪਤਾ ਲੱਗ ਗਿਆ ਕੀ ਮੈਂ ਗੱਲਾਂ ਕੀਤੀਆਂ?
ਤਿਆਰੀ ਉਹਦੀ ਚੱਲ ਨਹੀਂ ਬੈਠ।
ਜਿੱਥੇ ਬੈਠੇ ਉੱਥੇ ਬੈਠ ਜਾਓ ਤੇ ਆਵਾਜ਼ ਬੰਦ ਕਰੋ।
ਕ੍ਰਿਸ਼ਨ ਜੀ ਵਿਸ਼ਨੂੰ ਦੇ ਅੱਠਵੇਂ ਅਵਤਾਰ ਸੀ ਤੇ ਉਹਨਾਂ ਦੇ ਮਾਤਾ ਦਾ ਨਾਮ ਮਾਤਾ ਦੇਵਕੀ ਸੀ ਤੇ ਪਿਤਾ ਦਾ ਨਾਮ ਵਾਸੂਦੇਵ, ਸ਼੍ਰੀ ਵਾਸੂਦੇਵ ਜੀ ਸੀ ਤੇ ਉਹਨਾਂ ਦਾ ਜਨਮ 16 ਅਗਸਤ ਨੂੰ ਹੋਇਆ, ਮਥੁਰਾ ਹੋਇਆ ਸੀ।
ਚਲੋ, ਬਹੁਤ ਵਧੀਆ ਪੁੱਤਰ, ਬਹੁਤ ਵਧੀਆ।
15 ਅਗਸਤ 1947 ਨੂੰ ਸਾਡਾ ਦੇਸ਼ ਅੰਗਰੇਜ਼ਾਂ ਤੋਂ ਮੁਕਤ ਹੋਇਆ ਸੀ। ਇਸ ਦਿਨ ਅਸੀਂ ਆਪਣਾ ਆਜ਼ਾਦੀ ਦਿਵਸ ਮਨਾਉਂਦੇ ਹਾਂ। ਜੰਗੇ ਆਜ਼ਾਦੀ ਦੇ ਮੋਢੀ ਸੀ ਸਤਿਗੁਰੂ ਰਾਮ ਸਿੰਘ ਜੀ। ਉਹਨਾਂ ਨੇ ਸਭ ਤੋਂ ਪਹਿਲਾਂ ਕੂਕਾ ਲਹਿਰ ਚਲਾਈ ਸੀ ਤੇ ਫਿਰ ਨਾ ਮਿਲਵਰਤਨ ਦੀ ਲਹਿਰ ਚਲਾਈ ਸੀ।
ਪਹਿਲਾਂ ਇਹ ਲਹਿਰ ਚਲਾਈ ਸੀ, ਬੜੀ ਤਗੜੀ ਦੇਣ ਸੀ ਕਿ ਅੰਗਰੇਜ਼ਾਂ ਨੂੰ ਆਰਥਿਕ ਤੌਰ ਤੇ ਨੁਕਸਾਨ ਕਰੋ। ਆਰਥਿਕ ਕੀ ਹੁੰਦਾ ਕਿ ਉਹਨਾਂ ਦਾ ਸਮਾਨ ਬਾਜ਼ਾਰ 'ਚ ਨਾ ਵਿਕੇ। ਜਦੋਂ ਸਮਾਨ ਨਹੀਂ ਵਿਕੂਗਾ, ਮੰਨ ਲਓ ਮੈਂ ਦੁਕਾਨ ਪਾਈ ਹੈ, ਮੇਰਾ ਸਮਾਨ ਨਹੀਂ ਵਿਕੂਗਾ ਤੇ ਮੈਨੂੰ ਕਮਾਈ ਨਹੀਂ ਹੋਣੀ, ਪੱਲਿਓਂ ਪੈਸੇ ਲੱਗਣੇ ਆ ਤੇ ਮੈਂ ਦੁਕਾਨ ਬੰਦ ਕਰ ਦੂੰਗਾ। ਸੋ ਅੰਗਰੇਜ਼ਾਂ ਦੀ ਦੁਕਾਨ ਬੰਦ ਕਰਾਉਣ ਲਈ ਸਤਿਗੁਰੂ ਰਾਮ ਸਿੰਘ ਜੀ ਨੇ ਸਵਦੇਸ਼ੀ ਲਹਿਰ ਚਲਾਈ। ਸਵਦੇਸ਼ੀ ਲਹਿਰ ਦਾ ਮਤਲਬ ਇਹ ਹੁੰਦਾ ਕਿ ਜਿਹੜੇ ਆਪਣੇ ਇੰਡੀਆ ਦੇ ਪ੍ਰੋਡਕਟ ਆ, ਇੰਡੀਆ ਦੇ ਬਣੇ ਹੋਏ ਕੱਪੜੇ, ਉਹ ਪਾਓ। ਸੋ ਇਹ ਬੜੀ ਤਕੜੀ ਸਤਿਗੁਰੂ ਰਾਮ ਸਿੰਘ ਹੋਣਾਂ ਦੀ ਦੇਣ ਸੀ। ਬਾਅਦ ਚ ਬਾਪੂ ਗਾਂਧੀ ਜੀ ਨੇ ਵੀ ਉਹ ਜਿਹੜੀ ਚੀਜ਼ ਨੂੰ ਅਪਣਾਇਆ ਸੀ, ਸਵਦੇਸ਼ੀ ਨੂੰ। ਸੋ ਨਾਮਧਾਰੀ ਲਹਿਰ ਨੇ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੀ ਅੰਗਰੇਜ਼ਾਂ ਪ੍ਰਤੀ ਨਫ਼ਰਤ ਪੈਦਾ ਕਰਨ ਲਈ ਬਹੁਤ ਵੱਡਾ ਰੋਲ ਅਦਾ ਕੀਤਾ ਸੀ। ਤੇ ਦੂਸਰਾ, ਜਿਹੜੇ ਸ਼ਹੀਦ ਸੀ ਉਸ ਟਾਈਮ ਦੇ, ਉਹਨਾਂ ਸ਼ਹੀਦਾਂ ਦੀ ਇਹੋ ਜਿਹੀ ਰੂਹ ਫੂਕੀ ਕਿ 1911 ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ ਨੂੰ ਗਦਰ ਪਾਰਟੀ ਦੀ ਸਥਾਪਨਾ ਕਰਨੀ ਪਈ। ਉਸ ਟਾਈਮ ਤੇ ਕੋਈ ਗਦਰ ਪਾਰਟੀ ਨਹੀਂ ਹੈਗੀ, ਜਦੋਂ ਸਤਿਗੁਰੂ ਰਾਮ ਸਿੰਘ ਜੀ ਦਾ ਅੰਦੋਲਨ ਚੱਲਣ ਡਿਆ ਸੀ। ਲੇਕਿਨ 1911 ਦੇ ਵਿੱਚ ਇਹਨਾਂ ਮਹਿਸੂਸ ਕੀਤਾ ਕਿ ਅੰਗਰੇਜ਼ ਸਾਡੇ ਤੇ ਬਹੁਤ ਜ਼ੁਲਮ ਕਰਨ ਡਿਆ ਹੈ, ਇਹਨਾਂ ਨੂੰ ਹਿੰਦੁਸਤਾਨ ਚੋਂ ਕੱਢਣ ਲਈ ਸਾਨੂੰ ਹਥਿਆਰ ਚੁੱਕਣੇ ਪੈਣਗੇ। ਇਸ ਤਰ੍ਹਾਂ ਇਹਨਾਂ ਤੋਂ ਪ੍ਰੇਰਨਾ ਲੈ ਕੇ, ਪ੍ਰੇਰਨਾ ਸਰੋਤ ਪੁੱਤਰ ਕੋਈ ਵੀ ਹੋ ਸਕਦਾ। ਹੋ ਸਕਦਾ ਮੈਂ ਅੱਜ ਬੋਲਣ ਡਿਆ, ਮੇਰੇ ਤੋਂ ਪ੍ਰੇਰਨਾ ਲੈ ਕੇ ਕੋਈ ਬੱਚਾ ਕਹੇ ਕਿ ਮੈਂ ਕੱਲ੍ਹ ਨੂੰ ਅਧਿਆਪਕ ਬਣਨਾ, ਜਾਂ ਮੈਂ ਜ਼ਿੰਦਗੀ 'ਚ ਇੱਕ ਟੀਚਾ ਮਿੱਥ ਲਿਆ ਕਿ ਮੈਂ ਇਸ ਚੀਜ਼ ਤੇ ਪਹੁੰਚਣਾ ਹੈ। ਸੋ ਕਿਸੇ ਚੀਜ਼ ਨੂੰ ਵੀ ਆਪਾਂ ਆਧਾਰ ਬਣਾ ਕੇ ਕਹਿ ਸਕਦੇ ਹਾਂ। ਸੋ ਜਿੱਥੇ ਕਿ 1857 ਦੇ ਗਦਰ ਦਾ ਬਹੁਤ ਤਗੜਾ ਇੱਕ ਰੋਲ ਸੀ ਲੋਕਾਂ ਦੇ ਵਿੱਚ ਆਜ਼ਾਦੀ ਪ੍ਰਤੀ ਜਜ਼ਬਾ ਭਰਨ ਦੇ ਲਈ, ਲੇਕਿਨ ਇਹਨੂੰ ਮੂਵਮੈਂਟ ਨੂੰ ਕੱਲਾ ਉਹ ਸਿਰਫ ਛਾਉਣੀਆਂ ਤੱਕ ਸੰਬੰਧਿਤ ਸੀ, 1857 ਦਾ ਵਿਦਰੋਹ ਜਿਹੜਾ ਹੈ। ਲੇਕਿਨ ਜਿਹੜਾ ਨਾਮਧਾਰੀ ਜਾਂ ਕੂਕਾ ਲਹਿਰ ਸੀ, ਇਹ ਆਮ ਜਨਤਾ ਤੱਕ ਅਪਰੋਚ ਸੀ। ਆਮ ਲੋਕਾਂ ਤੱਕ ਉਹਨਾਂ ਨੇ ਅਪਰੋਚ ਕੀਤੀ ਤੇ ਲੋਕਾਂ ਨੂੰ ਦੱਸਿਆ ਵੀ ਤੁਸੀਂ ਅੰਗਰੇਜ਼ਾਂ ਤੋਂ ਕੁੱਟ ਨਾ ਖਾਓ, ਜਾਗਰੂਕ ਹੋਵੋ। ਮੈਂ ਬੇਨਤੀ ਕਰਾਂਗਾ, ਮੇਰਾ ਖਿਆਲ ਰੰਗੀਲਾ ਬਾਅਦ 'ਚ ਹੀ ਕਰੀਏ, ਪਹਿਲਾਂ ਬੀਬੀ ਭੁਪਿੰਦਰ ਕੌਰ ਜੀ, ਜਿਹੜੇ ਕਿ ਇਹ ਸਾਰਾ ਉਪਰਾਲਾ ਕਰ ਰਹੇ ਨੇ ਆਪਣੀ ਸੰਗਤ ਦੇ ਨਾਲ ਰਲ ਕੇ। ਸੋ ਵਿਚਾਰ ਜਿਹੜੇ ਉਹਨਾਂ ਦੇ ਸੁਣਾਂਗੇ, ਭਾਵੇਂ ਚਲੋ 2 ਮਿੰਟ ਹੀ ਬੋਲਣ। ਸੰਸਥਾ ਹੋਰ ਵੀ ਬਹੁਤ ਸਾਰੇ ਕੰਮ ਕਰਦੀ ਹੈ। ਸੋ ਬੜੇ ਧਿਆਨ ਨਾਲ ਪੁੱਤਰ ਸਾਰੇ ਬੱਚੇ ਨੇ ਸੁਣਨਾ, ਉਸ ਤੋਂ ਬਾਅਦ ਕਲੈਪ ਵੀ ਕਰਾਂਗੇ, ਠੀਕ ਹੈ? Thank you. ਆਓ। ਇੱਕ ਮਿੰਟ, ਹਾਂ। ਹੈਲੋ, ਮੇਰਾ ਫੋਨ ਕਿੱਥੇ ਭਲਾ?
ਜੀ ਕਾ ਖਾਲਸਾ। ਬੱਚਿਓ, ਤੁਹਾਨੂੰ ਪਤਾ ਹੈ ਆਜ਼ਾਦੀ ਦਿਵਸ ਕਿਉਂ ਮਨਾਇਆ ਜਾਂਦਾ ਹੈ? ਸਿਰਫ ਇਹ ਨਹੀਂ ਕਿ ਅਸੀਂ ਇਕੱਲੇ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਏ ਸਾਂ। ਸਾਨੂੰ ਆਪਣੀਆਂ ਬੁਰੀਆਂ ਆਦਤਾਂ ਛੱਡ ਕੇ ਵੀ ਆਜ਼ਾਦ ਹੋਣਾ ਹੈ ਉਹਨਾਂ ਤੋਂ। ਸਾਰੇ ਬੱਚੇ ਮੇਰੀ ਗੱਲ ਧਿਆਨ ਨਾਲ ਸੁਣ ਰਹੇ ਜੇ? ਅਸੀਂ ਲੜਨਾ ਨਹੀਂ, ਠੀਕ ਹੈ? ਕਿਉਂਕਿ ਲੜਾਂਗੇ ਤੇ ਘਟਾਂਗੇ, ਜੁੜਾਂਗੇ ਤੇ ਵਧਾਂਗੇ। ਇਸ ਕਰਕੇ ਅਸੀਂ ਹੁਣ ਇਹਨਾਂ ਚੀਜ਼ਾਂ ਨੂੰ ਅਪਣਾਉਣਾ ਏ, ਬੁਰੀਆਂ ਆਦਤਾਂ ਛੱਡਣੀਆਂ ਏ, ਝੂਠ ਬੋਲਣਾ ਛੱਡਣਾ ਏ, ਲੜਨਾ ਛੱਡਣਾ ਏ, ਆਪਣੇ ਮਾਤਾ ਪਿਤਾ ਜੀ ਦਾ ਸਤਿਕਾਰ ਕਰਨਾ ਏ, ਠੀਕ ਹੈ? ਤੇ ਜ਼ਿਆਦਾ ਜ਼ਿਆਦਾ ਪੜ੍ਹਨਾ ਏ, ਆਪਣੇ ਟੀਚਰਸ ਦੀ ਰਿਸਪੈਕਟ ਕਰਨੀ ਏ, ਉਹਨਾਂ ਦੀ ਗੱਲ ਮੰਨਣੀ ਏ, ਠੀਕ ਹੈ? ਹਾਂਜੀ, ਠੀਕ ਹੈ। ਸਾਰੇ ਬੱਚੇ, ਸਾਰੇ ਬੋਲੋ। ਗੱਲਾਂ ਕਰੀ ਜਾਂਦੇ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ। ਬੋਲੋ। ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ। ਹੇ ਨਾਥ ਨਾਰਾਇਣ ਵਾਸੁਦੇਵਾ। ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ। ਗੋਵਿੰਦ ਹਰੇ ਮੁਰਾਰੀ।
ये दुनिया एक दुल्हन, दुल्हन के माथे की बिंदिया। ये मेरा इंडिया, I love my India, ये मेरा India. I love my India.
ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗ ਤੇ ਆਉਂਦਾ ਸੀ ਮੈਂ। ਚੋਰੀ ਚੋਰੀ ਤੱਕ ਕੇ ਉਹਨੂੰ ਆਪਣਾ ਦਿਲ ਸਮਝਾਉਂਦਾ ਸੀ ਮੈਂ। ਜਿਹਦੇ ਪਿੱਛੇ ਮਿੱਤਰਾਂ ਨੇ ਕੀਤੀ ਪਰਵਾਹ ਨਾ ਧੁੱਪ ਛਾਂ ਦੀ ਐ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਦੇਖਣ ਲੱਗੀ ਐ।
ਛੁਪ ਕੇ ਆ ਦਿਨ ਆਇਆ ਮਸਾਂ ਸੁੱਖ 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 ਕੇ। ਵੇ ਅੱਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਨੇਰੇ, ਵੇ ਅੱਜ ਨਾਲ ਨੱਚੂਗਾ ਬੇੜਾ। ਦੁੱਖਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ, ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ, ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ, ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ਼ ਮੇਰੀ ਹਾਸੇ ਦੀ ਵੇ ਗੁੱਤ ਬਣ ਗਈ ਮਰੋੜਾ। ਨੱਚ।
ਦਿੱਤੀਆਂ ਸੀ ਚੂੜੀਆਂ, ਪਈਆਂ ਸੀ ਪਰਤਾਂ ਜਦੋਂ ਗੂੜ੍ਹੀਆਂ, ਮੈਨੂੰ ਗਿਫਟ ਚ ਦਿੱਤੀਆਂ ਸੀ ਚੂੜੀਆਂ। ਉਹ ਅੱਖਾਂ ਨਾਲ ਇਸ਼ਾਰਾ ਕਰ ਦਿੰਦਾ ਸੀ, ਜੇ ਪ੍ਰੈਕਟਿਸ ਧੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ, ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ, ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਜਦੋਂ ਫੁੱਟਬਾਲ ਖੇਡਣ ਲਈ ਆਉਂਦਾ ਸੀ, ਮੈਂ ਉਦੋਂ ਛਿੱਕੇ ਨਾਲ ਚਿੜੀਆਂ ਉਡਾ। ਜਦੋਂ ਫੁੱਟਬਾਲ ਖੇਡਣ ਲਈ ਆਉਂਦਾ ਸੀ, ਮੈਂ ਉਦੋਂ ਛਿੱਕੇ ਨਾਲ ਚਿੜੀਆਂ ਉਡਾਉਂਦੀ ਸੀ। ਉਹ ਵੀ ਮੈਨੂੰ ਤੇ ਕੋਈ ਨਹੀਂ ਸੀ ਖੇਡਦਾ, ਮੈਂ ਵੀ ਉਹਨੂੰ ਵੇਖਣ ਲਈ ਆਉਂਦੀ ਸੀ। ਪਰ ਕਿਸੇ ਨੂੰ ਪਤਾ ਨਾ ਕੁਝ ਲੱਗਣਾ, ਸਾਡੀ ਗੱਲਬਾਤ ਚੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ ਤੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ।
ਮੇਰੇ ਸਲੀਪਰ ਨਾ ਲੈ ਦਿਓ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਖਾਓ ਚਿੜੀਓ ਭਰ ਭਰ ਪੇਟ, ਹਰੀ ਕੀ ਚਿੜੀਆ ਹਰੀ ਕਾ ਖੇਤ।
ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ।